ਹੁਣੇ ਹੁਣੇ ਪਹੁੰਚੇ ਹੈ, ਉਹਨਾਂ ਦਾ ਵੀ ਮੰਚ ਵੱਲੋਂ, ਸੰਸਥਾ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸੋ ਗੀਤ ਦੇ ਬੋਲ ਨੇ ਕੁਛ। ਅਧਿਆਪਕ ਆਪਾਂ ਲਗਭਗ ਜ਼ਿਆਦਾ ਅਧਿਆਪਕ ਹੈ ਔਰ ਸਟੂਡੈਂਟਸ ਵੀ ਹੈ। ਸਟੂਡੈਂਟਸ ਆਮ ਤੌਰ ਤੇ ਜੋ ਪੇਪਰਾਂ ਦੇ ਵਿੱਚ ਕਈ ਵਾਰੀ ਬਹਾਨੇਬਾਜ਼ੀ ਕਰਦੇ ਆ। ਸੋ ਮੈਨੂੰ ਵੀ ਬੀਇੰਗ ਐਜ਼ ਏ ਲੈਕਚਰਰ ਕੰਮ ਕਰਨ ਦਾ ਮੌਕਾ ਮਿਲਿਆ। ਇੱਕ ਬੱਚੇ ਨੇ ਬਹਾਨੇਬਾਜ਼ੀ ਕੀਤੀ ਆ ਔਰ ਉਸ ਦੇ ਬਾਅਦ ਮੈਨੂੰ ਇਹ ਗੀਤ ਲਿਖਣਾ ਪਿਆ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਤੁਹਾਡੇ ਸਨਮੁਖ ਗੀਤ ਪੇਸ਼ ਕਰਨ ਜਾ ਰਿਹਾ। ਕੀਤੀ ਨਾ ਪੜਾਈ, ਬਹੁਤਾ ਦੇਖਦਾ ਸੀ ਟੀਵੀ। ਕੀਤੀ ਨਾ ਪੜਾਈ, ਬਹੁਤਾ ਦੇਖਦਾ ਸੀ ਟੀਵੀ। ਕੱਲ ਹਿੰਦੀ ਵਾਲਾ ਪੇਪਰ ਖਰਾਬ ਹੋ ਗਿਆ। ਬੱਚਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀ ਇਹ ਬੁਖਾਰ ਹੋ ਗਿਆ। ਬੱਚਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀ ਇਹ ਬੁਖਾਰ ਹੋ ਗਿਆ। ਬੱਚਾ ਮਾਰਦਾ ਬਹਾਨੇ। ਕੀਤੀ ਨਾ ਪੜਾਈ, ਬਹੁਤਾ ਦੇਖਦਾ ਸੀ ਟੀਵੀ। ਕੀਤੀ ਨਾ ਪੜਾਈ, ਬਹੁਤਾ ਦੇਖਦਾ ਸੀ ਟੀਵੀ। ਕੱਲ ਹਿੰਦੀ ਵਾਲਾ ਪੇਪਰ ਖਰਾਬ ਹੋ ਗਿਆ। ਬੱਚਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀ ਇਹ ਬੁਖਾਰ ਹੋ ਗਿਆ। ਬੱਚਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀ ਇਹ ਬੁਖਾਰ ਹੋ ਗਿਆ। ਬੱਚਾ ਮਾਰਦਾ ਬਹਾਨੇ। ਸਰਾਂ ਨੇ ਪੜਾਇਆ, ਕਦੇ ਪੀੜ ਵੀ ਨਾ ਲਾਇਆ ਸੀ। ਲੰਗੇ ਡੰਗ ਪੈਰ ਮੈਂ ਸਕੂਲ ਵਿੱਚ ਪਾਇਆ ਸੀ, ਸਕੂਲ ਵਿੱਚ ਪਾਇਆ ਸੀ। ਸਰਾਂ ਨੇ ਪੜਾਇਆ, ਕਦੇ ਪੀੜ ਵੀ ਨਾ ਲਾਇਆ ਸੀ। ਲੰਗੇ ਡੰਗ ਪੈਰ ਮੈਂ ਸਕੂਲ ਵਿੱਚ ਪਾਇਆ ਸੀ, ਸਕੂਲ ਵਿੱਚ ਪਾਇਆ ਸੀ। ਅਜੇ ਮੈਥ ਵਾਲੇ ਪੇਪਰ ਦਾ ਭਾਰ ਹੋ ਗਿਆ। ਬੱਚਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀ ਇਹ ਬੁਖਾਰ ਹੋ ਗਿਆ। ਬੱਚਾ ਮਾਰਦਾ ਬਹਾਨੇ। ਜਦ ਬੱਚਾ ਅੱਜ ਦੇ ਜ਼ਮਾਨੇ ਵਿੱਚ 9ਵੀਂ ਕਲਾਸ 'ਚ ਪਹੁੰਚਦਾ ਨਾ, ਫਿਰ ਉਹ ਘਰਦਿਆਂ ਨੂੰ ਕਹਿੰਦਾ ਵੀ ਮੈਨੂੰ ਮੋਟਰਸਾਈਕਲ ਲੈ ਕੇ ਦਿਓ ਤੇ ਨਾਲੇ ਦਿਓ ਫੋਨ, ਮੈਂ ਸਕੂਲ ਤਾਂ ਜਾਣਾ। ਧਿਆਨ ਦੇਣਾ। ਗੇੜੀਆਂ ਮੈਂ ਲਾਈਆਂ, ਸਾਰਾ ਸਾਲ ਐਸ਼ ਮਾਰੀ ਨੀ। ਸਿਰੇ ਦੇ ਪਤੰਦਰਾਂ ਦੇ ਨਾਲ ਮੇਰੀ ਯਾਰੀ ਨੀ, ਨਾਲ ਮੇਰੀ ਯਾਰੀ ਨੀ। ਗੇੜੀਆਂ ਮੈਂ ਲਾਈਆਂ, ਸਾਰਾ ਸਾਲ ਐਸ਼ ਮਾਰੀ ਨੀ। ਸਿਰੇ ਦੇ ਪਤੰਦਰਾਂ ਦੇ ਨਾਲ ਮੇਰੀ ਯਾਰੀ ਨੀ, ਨਾਲ ਮੇਰੀ ਯਾਰੀ ਨੀ। ਮੈਨੂੰ ਜਾਪਦਾ ਭਵਿੱਖ ਤਾਰੋ ਤਾਰ ਹੋ ਗਿਆ। ਬੱਚਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀ ਇਹ ਬੁਖਾਰ ਹੋ ਗਿਆ। ਮੁੰਡਾ ਮਾਰਦਾ ਬਹਾਨੇ।
ਫੋਨ, ਅੱਜ ਕੱਲ੍ਹ ਫੋਨ ਰਾਜਾ। ਜਿਸ ਵੇਲੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਕਰ ਰਹੇ ਡੀਪੀਆਈ ਸਾਹਿਬ ਵੀ ਜਦੋਂ ਕਰੋਨਾ ਤੋਂ ਪਹਿਲਾਂ ਸਕੂਲਾਂ ਦੇ ਵਿੱਚ ਹਦਾਇਤਾਂ ਦਿੱਤੀਆਂ ਗਈਆਂ ਬਈ ਕੋਈ ਵੀ ਬੱਚਾ ਫੋਨ ਲੈ ਕੇ ਨਾ ਆਵੇ। ਪਲੱਸ 1, ਪਲੱਸ 2 ਮੇਰੇ ਕੋਲ ਸੀਗੀ, ਤਾਂ ਪ੍ਰਿੰਸੀਪਲ ਨੇ ਡਿਊਟੀ ਮੇਰੀ ਲਾਉਣੀ, ਭੁਪਿੰਦਰ ਸਿੰਘ, ਸਾਰਿਆਂ ਦੇ ਫੋਨ ਕਾਬੂ ਕਰ ਲੈ, ਕੋਈ ਬੱਚਾ ਫੋਨ ਨਾ ਚਲਾਵੇ ਕਲਾਸ ਦੇ ਵਿੱਚ। ਪਰ ਜਿਸ ਵੇਲੇ ਕਰੋਨਾ ਆਇਆ ਤਾਂ ਉਹੀ ਫੋਨ ਸਾਨੂੰ ਆਪ ਕਹਿਣਾ ਪਿਆ ਵੀ ਆਨਲਾਈਨ ਕਲਾਸਾਂ ਲੱਗਣੀਆਂ, ਫੋਨ ਜੇਬ 'ਚ ਆਪਣਾ ਪਾ ਕੇ ਆ। ਸੋ ਧਿਆਨ ਦੇਣਾ। ਸਾਰਾ ਸਾਲ ਰੱਜ ਕੇ ਮੈਂ ਫੋਨ ਵੀ ਚਲਾਇਆ ਨੀ, ਪਤਾ ਨਹੀਂ ਓ ਲੱਗਾ ਇੱਥੇ ਕਿੰਨਾ ਬਿੱਲ ਆਇਆ, ਇੱਥੇ ਕਿੰਨਾ ਬਿੱਲ ਆਇਆ ਨੀ। ਸਾਰਾ ਸਾਲ ਰੱਜ ਕੇ ਮੈਂ ਫੋਨ ਵੀ ਚਲਾਇਆ ਨੀ, ਨਹੀਂ ਓ ਪਤਾ ਲੱਗਾ ਉੱਥੇ ਕਿੰਨਾ ਬਿੱਲ ਆਇਆ, ਉੱਥੇ ਕਿੰਨਾ ਬਿੱਲ ਆਇਆ ਨੀ। ਉਦੋਂ ਆਖਦੇ ਸੀ ਬੇਬੇ ਬਾਪੂ, ਉਦੋਂ ਆਖਦੇ ਸੀ ਮਾਪੇ, ਬੱਚਾ ਡਾਰ ਹੋ ਗਿਆ, ਮੁੰਡਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀਏ ਬੁਖਾਰ ਹੋ ਗਿਆ, ਬੱਚਾ ਮਾਰਦਾ ਬਹਾਨੇ। ਲਾਸਟ ਕਰ ਜੀ। ਸਰਾਂ ਦੀਆਂ ਝਿੜਕਾਂ ਤੇ ਬਾਪੂ ਦੀਆਂ ਗਾਲਾਂ ਸੀ। ਸਰਾਂ ਦੀਆਂ ਝਿੜਕਾਂ ਤੇ ਬਾਪੂ ਦੀਆਂ ਗਾਲਾਂ ਦਾ ਬਾਅਦ 'ਚ ਪਤਾ ਲੱਗਾ। ਸਰਾਂ ਦੀਆਂ ਝਿੜਕਾਂ ਤੇ ਬਾਪੂ ਦੀਆਂ ਗਾਲਾਂ ਸੀ, ਹੁਣ ਪਤਾ ਲੱਗਾ ਦੇਸੀ ਘਿਓ ਦੀਆਂ ਲਾਲਾਂ, ਦੇਸੀ ਘਿਓ ਦੀਆਂ ਲਾਲਾਂ ਸੀ। ਸਰਾਂ ਦੀਆਂ ਝਿੜਕਾਂ ਤੇ ਬਾਪੂ ਦੀਆਂ ਗਾਲਾਂ ਸੀ, ਹੁਣ ਪਤਾ ਲੱਗਾ ਦੇਸੀ ਘਿਓ ਦੀਆਂ ਲਾਲਾਂ, ਦੇਸੀ ਘਿਓ ਦੀਆਂ ਲਾਲਾਂ ਸੀ। ਭਾਗੋ ਮਾਜਰੇ ਦਾ ਭਿੰਦਰ ਸ਼ਿਕਾਰ ਹੋ ਗਿਆ, ਮੁੰਡਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀਏ ਬੁਖਾਰ ਹੋ ਗਿਆ, ਬੱਚਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀਏ ਬੁਖਾਰ ਹੋ ਗਿਆ, ਬੱਚਾ ਮਾਰਦਾ ਬਹਾਨੇ। ਬਹੁਤ ਬਹੁਤ ਧੰਨਵਾਦ ਜੀ।
ਬੱਚਾ ਮਾਰਦਾ ਬਹਾਨੇ।
ਬਹੁਤ ਬਹੁਤ ਧੰਨਵਾਦ। ਆਪਣੀ ਬੁਲੰਦ ਆਵਾਜ਼ ਦੇ ਵਿੱਚ ਭੁਪਿੰਦਰ ਸਿੰਘ ਜੀ ਨੇ ਬਹੁਤ ਵਧੀਆ ਬੱਚਿਆਂ ਦੀ ਮਨੋਸਥਿਤੀ ਜਿਹੜੀ ਨਾ ਉਹ ਬਿਆਨ ਕੀਤੀ ਕਿ।